ਲਓ ਜੀ, ਬਾਬਾ ਬੁੱਢਾ ਸਾਹਿਬ ਸਾਡੇ ਗੁਰਦੁਆਰੇ ਸਥਾਨ ਦੇ ਉੱਤੇ ਕੋਈ ਲੀਡਰ ਪਹੁੰਚ ਰਹੇ ਆ ਜੀ। ਹੁਣ ਕਿਹੜੇ ਲੀਡਰ ਆ? ਸਾਡੇ ਗੁਰੂ ਘਰ, ਗੁਰੂ ਘਰ ਤੇ ਸਾਰਿਆਂ ਦਾ ਹੀ ਆ, ਸਾਡਾ ਥੋੜੀ। ਪਹੁੰਚ ਰਹੇ ਨੇ ਜੀ। ਸੰਗਤਾਂ ਦਾ, ਲੀਡਰਾਂ ਦਾ ਵੇਖੋ ਜ਼ੋਰ ਚੜਿਆ ਪਿਆ। ਬੰਦਾ ਪਤਾ ਨਹੀਂ ਕਿਹੜਾ ਜੀ। ਫੋਟੋਆਂ, ਬੜਾ ਕੁਝ ਹੋਣ ਡਿਆ ਜੇ, ਭੱਜੀ ਫਿਰਦੀ ਜੇ ਦੁਨੀਆ। ਕਰੋ ਚੈੱਕ ਜੀ। ਤੁਸੀਂ ਐਵੇਂ ਨਾ ਸਮਝ ਲਓ ਮੈਂ ਤੁਹਾਨੂੰ ਐਵੇਂ ਦੱਸਦਾ ਰਹਿਣਾ ਵੀ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ। ਇੱਥੇ ਬਹੁਤ ਕੁਝ ਹੋਣ ਡਿਆ ਜੀ। ਸਾਡੇ ਗੁਰੂ ਘਰਾਂ ਦੇ ਵਿੱਚ ਵੀ ਰੌਣਕ ਮੇਲੇ, ਚਲੋ ਚੰਗੇ ਹੁੰਦੇ ਗੁਰੂ ਘਰਾਂ 'ਚ ਰੌਣਕ ਮੇਲੇ, ਪਰ ਸਮਝਦੇ ਤੁਸੀਂ ਗੱਲ। ਤੇ ਆਓ ਜੀ, ਬਾਬਾ ਬੁੱਢਾ ਸਾਹਿਬ ਦੇ ਆਪਾਂ ਵੀ ਦਰਸ਼ਨ ਕਰੀਏ। ਇੰਡੋ ਕਾਲੇ ਕੱਪੜੇ, ਨੀਲੇ ਕੱਪੜੇ, ਖਾਕੀ ਕੱਪੜੇ, ਫੋਰਸਾਂ ਐਰਾ ਵਗੈਰਾ, ਹਰੇਕ ਕਿਸਮ ਦੀਆਂ ਫੋਰਸਾਂ ਤਾਇਨਾਤ ਨੇ। ਪਹੁੰਚ ਰਹੇ ਜੀ ਲੀਡਰ ਸਾਹਿਬ, ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਨਗੇ ਹੁਣ। ਇੱਕ ਸਾਡੇ ਬੰਦਿਆਂ ਨੇ ਘੇਰਾ ਬੜਾ ਪਾਇਆ ਲੀਡਰ ਦਾ, ਅਜੇ ਤੱਕ ਮੈਨੂੰ ਪਤਾ ਲੱਗਾ ਕਿਹੜਾ, ਹੁਣੇ ਪਤਾ ਲੱਗ ਜਾਂਦਾ ਜੀ। ਉਡੀਕ ਦੀਆਂ ਘੜੀਆਂ ਤੁਹਾਡੀਆਂ ਖਤਮ ਆ। ਉਹ ਵਿੱਚ ਐਂਬੂਲੈਂਸ ਵੀ ਆ ਗਈ ਓਏ, ਵਿੱਚ ਐਂਬੂਲੈਂਸ, ਬੜਾ ਕੁਛ ਆ ਗਿਆ ਇਹਦੇ ਪਿੱਛੇ। ਬੰਦਾ ਕੋਈ ਤਗੜਾ ਜਾਪਦਾ ਜੇ, ਮੈਨੂੰ ਬਹੁਤਾ ਨਹੀਂ ਇੰਨਾ ਪਤਾ ਸੁਰ ਹੁੰਦਾ। ਮੈਂ ਗੱਡੀਆਂ ਦੇ ਹਿਸਾਬ ਜੇ ਲਾ ਲਏ ਜੇ, ਪਿੱਛੇ ਕਾਫਲਿਆਂ ਦੇ ਹਿਸਾਬ ਲਾ ਲਏ ਜੇ, ਬੰਦਾ ਕੋਈ। ਲਓ ਜੀ, ਕੌਣ ਜੀ? ਵੇਖੋ ਜੀ ਕਿਹੜੇ ਨੇ ਅੱਗੇ ਤੇ ਆ ਡਾਕਟਰ ਰਤਨ ਸਿੰਘ ਅਜਨਾਲਾ ਦਾ ਬੇਟਾ ਨਹੀਂ ਆਓ ਅੱਗੇ ਅੱਗੇ। ਆਓ ਜੀ, ਲਓ ਜੀ, ਲਓ ਜੀ, ਬੈਲਟਾਂ ਮਿਲਾ ਜੀ। ਹਾਂਜੀ ਹਾਂਜੀ, ਆਹ ਤੇ ਦੂਜੇ ਮੈਨੂੰ ਜਾਣੇ ਪਛਾਣੇ ਜੇ ਲੱਗਣ ਡਿਆ। ਆਹ ਲੀਡਰ ਜਿਹੜਾ ਅੱਗੇ ਆਹ ਜਿਹੜਾ, ਇਹ ਤੇ ਜਾਣੇ ਪਛਾਣੇ, ਇਹ ਡਾਕਟਰ ਰਤਨ ਸਿੰਘ ਅਜਨਾਲਾ ਦਾ ਬੇਟਾ ਨਹੀਂ ਕਿਤੇ? ਇਹ ਆਉਣ ਦੋ ਜੀ, ਆਉਣ ਦੋ ਅੱਗੇ। ਟੇਕੋ ਮੱਥਾ ਲੀਡਰੋ। ਲਓ ਬਾਬਾ ਬੁੱਢਾ ਸਾਹਿਬ ਤੋਂ ਆਸ਼ੀਰਵਾਦ। ਖਿੱਚੋ ਖਿੱਚੋ, ਤਕੜੇ ਹੋ ਜਾਓ, ਤਕੜੇ ਤਕੜੇ ਜਟੋ। ਆ ਵੇਖੋ, ਆ ਕਮਾਂਡੋਆਂ ਨੇ ਘੇਰਾ ਪਾ ਲਿਆ। ਇਹ ਕਿਹੜੇ ਨੇ ਜੀ ਮੰਤਰੀ ਸਾਹਿਬ? ਕਿਹੜੇ ਨੇ, ਕਿਹੜੇ ਨੇ, ਕਿਹੜੇ ਨੇ ਜੀ ਕਮਾਂਡੋ ਸਾਹਿਬ? ਮੈਨੂੰ ਵੀ ਦੱਸਿਆ ਕਰੋ ਵੀ ਇਸ ਤਰ੍ਹਾਂ ਇਕੱਲੇ ਇਕੱਲੇ ਨਹੀਂ ਇਹ ਗੱਲ ਚੱਲਣ ਦੇਣੀ ਮੈਂ। ਚਲੋ ਜੀ, ਬਾਬਾ ਬੁੱਢਾ ਸਾਹਿਬ ਦੇ ਕਰੋ ਦਰਸ਼ਨ। ਤੇ ਵਾਹਿਗੁਰੂ ਵਾਹਿਗੁਰੂ।
ਬੰਦਾ ਜਾ ਰਿਹਾ ਮਹਾਰਾਜ। ਪੱਤਰਕਾਰੋ, ਟੇਕ ਲੈਣ ਤੋਂ ਮੱਥਾ, ਤੁਸੀਂ ਕੀ ਕਰਦੇ? ਕਰੋ ਜੀ ਦਰਸ਼ਨ ਲੀਡਰਾਂ ਦੇ। ਪਛਾਣੀ ਤੁਸੀਂ ਜਾਓ, ਮੈਨੂੰ ਨਾਂ ਨੂੰ ਨਹੀਂ ਜੇ ਜਾਓ ਦਾ ਚਿਹਰਾ ਦਾ ਲੀਡਰ ਜਾਣੇ ਪਛਾਣੇ ਜੇ। ਵਾਹਿਗੁਰੂ ਵਾਹਿਗੁਰੂ। ਟੇਕੋ ਮੱਥਾ। ਬੰਦੇ ਸਾਰੇ ਜਾਣੇ ਪਛਾਣੇ ਆ ਜੀ।
ਵੱਡਾ ਪੁਰਖ ਪ੍ਰਗਟ
ਤੁਹਾਨੂੰ ਬੰਦੇ ਮੈਂ ਵਿਖਾਈ ਜਾਂਦਾ, ਤੁਸੀਂ ਪਛਾਣ ਲੈਣੇ, ਤੁਸੀਂ ਰਾਜਨੀਤਿਕ ਬੰਦੇ, ਤੁਹਾਨੂੰ ਜ਼ਿਆਦਾ ਚੇਤਾ। ਇਹ
ਵੱਡਾ ਪੁਰਖ ਪ੍ਰਗਟਿਆ, ਕਲ ਜੁਗ ਅੰਦਰ ਜੋਤ ਜਗਾਈ।
ਹਾਂਜੀ ਹਾਂਜੀ, ਲਓ ਆਸ਼ੀਰਵਾਦ ਜੀ ਬਾਬਾ ਸਾਹਿਬ ਤੋਂ।
ਵੱਡਾ ਪੁਰਖ ਪ੍ਰਗਟਿਆ, ਕਲ ਜੁਗ ਅੰਦਰ ਜੋਤ ਜਗਾ ਜਗਾ। ਕਲ ਜੁਗ ਅੰਦਰ ਜੋਤ ਜਗਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਮੇਲਿਓ ਬਾਬਾ ਉੱਠਿਆ।
ਹਾਂਜੀ, ਆ ਰਹੇ ਨੇ ਜੀ ਮੰਤਰੀ ਸਾਹਿਬ। ਪੁੱਛਣ ਦੱਸੋ ਤੋਂ ਪਤਾ ਲੱਗਾ ਕਿ ਹਰਿਆਣੇ ਤੋਂ ਆਏ ਨੇ ਜੀ ਮੰਤਰੀ ਸਾਹਿਬ। ਹਰਿਆਣੇ ਤੋਂ ਜੇ ਨਹੀਂ ਮੰਤਰੀ ਸਾਹਿਬ ਜਿਹੜੇ ਆਏ ਨੇ। ਕਰੋ ਦਰਸ਼ਨ। ਹਾਂਜੀ, ਤੁਹਾਨੂੰ ਦੱਸਿਆ ਸੀ ਨਾ, ਅਸੀਂ ਮੋਬਾਈਲਾਂ ਨਾਲ ਪੱਤਰਕਾਰੀ ਕਰ ਦਿੰਨੇ ਆ, ਤੇ ਜਦੋਂ ਕੈਮਰਾ ਫੜ ਲਿਆ ਫਿਰ ਕੀ ਕਰਾਂਗੇ? ਆ ਵੇਖ ਲਓ, ਸਾਡਾ ਸਿਸਟਮ ਇਦਾਂ ਵਾ, ਇਸ ਵਾਹਿਗੁਰੂ ਦੀ ਕਿਰਪਾ, ਅਸੀਂ ਤੇ ਮੋਬਾਈਲਾਂ ਨਾਲ ਧੂੜਾਂ ਪੱਟ ਦਾਂਗੇ ਜਿੱਦਣ ਅਸੀਂ ਕੈਮਰਾ ਸਟੈਂਡ ਤੇ ਲਾ ਲਿਆ। ਆ ਪੱਤਰਕਾਰ ਵੇ ਭੱਜੇ ਫਿਰਦੇ ਅੱਗੇ ਪਿੱਛੇ। ਮੈਂ ਮੈਂ ਜੋ ਕੈਮਰਾ ਫੜਿਆ, ਮੰਤਰੀ ਦੇ ਮੇਰੇ ਪਿੱਛੇ ਭੱਜੇ ਫਿਰਨਾ ਵੀ ਭਰਾਵਾ ਤੂੰ ਇਹ ਮੂਵੀ ਬਣਾ, ਬਾਕੀ ਭਜਾ ਦੇ ਸਾਰੇ ਤੋਂ। ਉਹ ਦੇਤਾ ਸਰੋਪਾ ਜੀ।
ਬਾਬੇ ਬੋਲੇ ਸੋ ਨਿਹਾਲ।
ਚੰਬੇਲੀ ਦੁੱਧ ਵਿੱਚ ਮਿਲਾਈ। ਬਾਬੇ ਕੱਢ ਕਰ ਬਗਲ।
ਕਿ ਮੁੱਖ ਮੰਤਰੀ ਹਰਿਆਣਾ
ਸ਼੍ਰੀ ਨਾਇਬ ਸਿੰਘ ਸੈਣੀ ਜੀ।
ਸ਼੍ਰੀ ਨਾਇਬ ਸਿੰਘ ਸੈਣੀ।
ਹਾਂਜੀ।
ਹਾਂਜੀ ਹਾਂਜੀ, ਧੰਨਵਾਦ ਵੀਰ। ਇਹ ਨਾਲ ਆਏ ਨੇ ਜੀ ਮੁੱਖ ਮੰਤਰੀ ਸਾਹਿਬ ਦੇ, ਪਰਸਨੈਲਿਟੀ ਜਿਹਾ ਮੁੰਡਾ ਹੈ। ਮੈਂ ਭਾਊ ਦੱਸ ਕੀ ਆ, ਮਤਲਬ ਕਿਹੜੇ ਨੇ ਮੰਤਰੀ? ਨਾਇਬ ਸਿੰਘ ਸੈਣੀ ਜੇ ਕੋਈ ਹਰਿਆਣੇ ਦੇ ਮੁੱਖ ਮੰਤਰੀ ਹੈ ਸ਼ਾਇਦ। ਠੀਕ ਹੈ ਜੀ, ਬਾਬਾ ਬੁੱਢਾ ਸਾਹਿਬ ਤੋਂ ਆਸ਼ੀਰਵਾਦ ਲੈ ਲਿਆ ਜੀ ਉਹਨਾਂ। ਤੇ ਚਲੋ ਗੁਰੂ ਘਰ ਜਿਹੜਾ ਆਵੇ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ। ਜਿਹੜਾ ਗੁਰੂ ਘਰ ਨਿਉ ਕੇ ਆ ਗਿਆ ਉਹ ਤਾਂ ਚੜ੍ਹਦੀ ਕਲਾ ਹੋਣੀ ਹੋਣੀ ਹੈ, ਹੁੰਦੀ ਆ ਕਿ ਗੁਰੂ ਘਰ ਚੜ੍ਹਦੀ ਕਲਾ ਹੋ ਜਾਂਦੀ, ਪਰ ਬਾਅਦ 'ਚ ਮੰਤਰੀ ਵੀ ਚੜ੍ਹਦੀ ਕਲਾ 'ਚ ਰਿਹਾ ਕਰਨ ਤੇ ਚੰਗੀ ਗੱਲ ਹੈ ਕਿ। ਠੀਕ ਹੈ ਜੀ। ਉਹ ਪਿੱਛੇ ਵੇਖ ਰਿਹਾ ਮੇਰੇ, ਚੱਲ ਰਿਹਾ ਜੋਰਾਂ ਸ਼ੋਰਾਂ ਨਾਲ ਮੰਤਰੀ ਸੰਤਰੀ ਨਿੱਕੇ ਨਿੱਕੇ ਵੱਡੇ ਵੱਡੇ ਭੱਜੇ ਫਿਰਦੇ ਅੱਗੇ ਆਸੇ ਪਾਸੇ। ਲਓ ਜੀ, ਸਾਡਾ ਬਾਬਾ ਬੁੱਢਾ ਸਾਹਿਬ ਤੇ ਰੰਗ ਰੰਗੀਨੀਆਂ ਤੇ ਪੂਰੀ ਐ ਗੱਡੀਆਂ ਦੇ ਕਾਫਲੇ ਤੇ। ਹੋਰ ਭਲਵਾਨਾ ਕੀ ਹਾਲ ਈ ਆ? ਮੇਰਾ ਮਾੜੀ ਮੇਗੇ ਦਾ ਭਰਾ ਮਿਲ ਪਿਆ ਉਹ ਮੈਨੂੰ। ਓਏ। ਹੋਰ ਠੀਕ ਠਾਕ? ਠੀਕ ਹੈ ਜੀ। ਬਹੁਤ ਪੁਲਿਸ ਪਾਰਟੀ ਆਪਣੀ ਸਹੀ ਤਰੀਕੇ ਨਾਲ ਡਿਊਟੀ ਨਿਭਾਉਂਦੇ ਹੋਏ ਨੌਜਵਾਨ ਤੇ ਕਮਾਂਡੋ ਤੇ ਸਾਰਾ। ਦੇਖੋ ਸਾਡੀ ਇੰਡੀਅਨ ਆਰਮੀ ਬਹੁਤ ਵਧੀਆ ਡਿਊਟੀ ਨਿਭਾਉਂਦੀ ਹੋਈ। ਸੀਆਰਪੀਐਫ ਦੇ ਜਵਾਨ ਆਪਣੀ ਡਿਊਟੀ ਤੈਨਾਤ ਬਹੁਤ ਸੋਹਣੀ ਡਿਊਟੀ ਨਿਭਾ ਰਹੇ ਨੇ। ਤੇ ਤੁਸੀਂ ਸਰਦਾਰ ਸਾਹਿਬ ਕਿੱਥੋਂ?
ਪੰਜਾਬ ਪੁਲਿਸ।
ਪੰਜਾਬ ਪੁਲਿਸ ਦੇ। ਅੱਛਾ ਅੱਛਾ, ਸਿਵਲ ਚ ਤੁਸੀਂ ਨਾਲ ਆਏ?
ਹਾਂ।
ਠੀਕ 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 ਹੈ ਜੀ। ਇਹ ਮੁੱਖ ਮੰਤਰੀ ਸੈਣੀ ਸਾਹਿਬ ਨੇ, ਹਰਿਆਣੇ ਦੇ ਮੁੱਖ ਮੰਤਰੀ ਸੀਐਮ।
ਸੈਣੀ ਸਾਹਿਬ ਹਰਿਆਣਾ।
ਠੀਕ ਹੈ ਜੀ। ਆ ਵੇਖੋ ਸਾਡੇ ਸਰਦਾਰ ਸਾਹਿਬ ਪੁਲਿਸ ਵਾਲੇ ਘੈਂਟ, ਸਾਡੇ ਸਾਹਣ ਜੱਟ ਝੋਟੇ। ਠੀਕ ਹੈ ਜੀ, ਚੰਗਾ ਜੀ। ਸਾਰੇ ਡਿਊਟੀ ਬਹੁਤ ਸੋਹਣੀ ਨਿਭਾ ਰਹੇ ਜੀ ਆਪਣੀ, ਇਹਨਾਂ ਦੀ ਡਿਊਟੀ ਬਣਦੀ ਆ। ਸਾਡਾ ਸਾਡੇ ਗੁਰੂ ਘਰ ਆਏ ਜਾਂ ਸਾਡੇ ਘਰ ਆਇਆ ਬਾਹਰੋਂ ਮਹਿਮਾਨ ਦੀ ਜਾਨ ਮਾਲ ਦੀ ਰੱਖਿਆ ਕਰਨਾ ਸਾਡਾ ਫਰਜ਼ ਬਣਦਾ। ਕਿਉਂ ਸਾਹਿਬ ਬਹਾਦਰ ਜੀ? ਮੈਂ ਕੋਈ ਵੀ ਗੁਰੂ ਘਰ ਆਵੇ, ਨਿਮ ਕੇ ਆਵੇ, ਉਹਦੀ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ਣੀ ਚਾਹੀਦੀ ਆ, ਮਨੋਕਾਮਨਾ ਪੂਰੀ ਹੋਣੀ ਚਾਹੀਦੀ ਹੈ।
ਹੋਣੀ ਜੀ। ਹੋ ਜੀ।
ਆਪਾਂ ਤੇ ਵੈਸੇ ਪੰਜਾਬੀ ਆਪਣੇ ਘਰ ਕੋਈ ਆ ਜਾਏ ਤੇ ਆਪਾਂ।
ਨਹੀਂ ਨਹੀਂ ਹੋ ਜੀ ਹਾਂ।
ਹਾਂਜੀ ਹਾਂਜੀ।
ਹੋ चंडीगढ़ से सी लेके।
ਹੋਰ ਤੁਸੀਂ ਕਿੱਥੋਂ ਆਏ? ਸੀਐਮ से ਕੇ ਸਾਥ ਚੰਡੀਗੜ੍ਹ ਸੇ?
चंडीगढ़ से।
ਅੱਛਾ, ਠੀਕ ਹੈ ਸਰ, ਧੰਨਵਾਦ ਜੀ। ਲਓ ਜੀ, ਭੱਜ ਦੌੜ ਮੱਚੀ ਹੋਈ, ਕਾਫਲੇ ਘੂਕਦੇ ਤੇ ਸ਼ੂਕਦੇ ਫਿਰਦੇ ਹੋਏ।
ਇਹ ਇੱਧਰ ਵੇਖੋ ਪਿੱਛੇ, ਹੁਣ ਅੱਗੋਂ ਵਿਖਾਉਣਾ, ਮੈਨੂੰ ਨਾ ਵੇਖੀ ਜਾਓ। ਲਓ ਜੀ, ਆ ਜਨੇ ਵਿੱਚੇ ਐਂਬੂਲੈਂਸ, ਵਿੱਚੇ ਦੂਜੀਆਂ, ਵਿੱਚੇ ਨੈਟਵਰਕ, ਵਿੱਚੇ ਹੀ ਸਾਰਾ ਕੁਝ ਹੈਰਾ ਵਗੈਰਾ, ਕੰਪਿਊਟਰ ਸਿਸਟਮ, ਕਮਾਂਡੋ। ਤਗੜੇ ਹੋ ਜਾਓ ਜੱਟੋ, ਤਗੜੇ ਹੋ ਜਾਓ, ਖੇਦੋ ਕੰਮ ਨੂੰ। ਇਸ ਤਰ੍ਹਾਂ ਪਾ ਦੋ ਸ਼ੂਕਾਂ ਕਰਾਂ। ਮੈਂ ਸਿਰਫ ਤੁਹਾਡੀ ਭੱਜ ਦੌੜੀ ਵੇਖਣ ਡਿਆ, ਪਾਰਟੀ ਪੂਟੀ ਨਹੀਂ, ਭੱਜ ਦੌੜ ਚੰਗੀ ਕਰਨਾ ਹੈ ਤੁਸੀਂ ਸਾਰੇ। ਵਧੀਆ ਵਧੀਆ ਵਧੀਆ, ਵੈਰੀ ਗੁੱਡ ਵੈਰੀ ਗੁੱਡ। ਬਹੁਤ ਕਾਫਲਾ ਜੋਰਾਂ ਸ਼ੋਰਾਂ ਨਾਲ ਜੀ। ਠੀਕ ਹੈ ਠੀਕ ਹੈ ਠੀਕ ਹੈ, ਖਿੱਚ ਦੋ ਕੰਮ, ਖਿੱਚ ਦੇ ਮਗਰ ਤੂੰ ਹੀ ਜੱਟਾ ਚੜ ਜਾ, ਚਾੜ ਦੇ ਐਂਬੂਲੈਂਸ। ਆ ਕੀ ਆ ਤੇਰੇ ਕੋਲ, ਸਮੂਹ ਤੇ ਉਹ ਸਮੋ ਟਾਟਾ ਸਕਾਰਪੀਓ ਆ। ਲਓ ਜੀ, ਕਾਫਲਾ ਮੱਥਾ ਟੇਕ ਕੇ ਜਾਂਦਾ ਆ ਜੀ। ਹੁਣ ਕਿੱਧਰ ਨੂੰ ਜਾਂਦਾ ਆ ਮੈਨੂੰ ਨਹੀਂ ਇਹ ਪਤਾ ਕਿੱਧਰ ਨੂੰ ਜਾਣ ਡਿਆ। ਮੇਰਾ ਫਰਜ਼ ਹੀ ਤੁਹਾਨੂੰ ਇੰਨਾ ਕੁ ਫੋਟੋ ਵਿਖਾ ਦੇਵਾਂ ਤੇ ਬਾਕੀ ਅੰਦਾਜ਼ਾ ਲਾ ਲਓ। ਆਂਦੇ ਵੀਰ ਆਂਦੇ ਆ ਬਾਦਸ਼ਾਹ ਪੱਤਰਕਾਰ ਬਣਦੇ, ਜੇ ਮੈਂ ਪੱਤਰਕਾਰ ਕਿਸ ਤਰ੍ਹਾਂ ਦਾ ਬਣੂ ਫਿਰ ਤੁਸੀਂ ਤਾਂ ਉਹ ਅੰਦਾਜ਼ਾ ਮੇਰਾ ਕੋਈ। ਚੰਗਾ ਜੀ, ਧੰਨਵਾਦ ਜੀ। ਸ਼੍ਰੋਮਣੀ ਕਮੇਟੀ ਦਫ਼ਤਰ ਦੇ ਅੱਗੇ ਨੌਜਵਾਨ ਖੜੇ ਹੋਏ। ਚੰਗਾ ਜੀ, ਸਤਿ ਸ਼੍ਰੀ ਅਕਾਲ। ਤੇ ਅਖੀਰ ਤੇ ਤੁਹਾਨੂੰ ਕਰਾਈਏ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ। ਪਹਿਲਾਂ ਵੀ ਹੋ ਗਏ ਦਰਸ਼ਨ, ਸਟਾਰਟਿੰਗ ਤੇ ਵੀ ਹੋ ਗਏ, ਤੇ ਹੁਣ ਇੱਥੇ ਸਮਾਪਤੀ ਕਰੀਏ ਆਪਣੇ ਗੁਰੂ ਘਰ ਮੂੰਹ ਕਰਕੇ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਇੱਕ ਮੰਤਰੀ ਦਾ ਜੇ ਮੱਥਾ ਟਿਕਾ ਕੇ ਹਟਿਆ ਤੇ ਕਾਫਲੇ ਤੇ ਹੋਰ ਬੜੇ ਆ ਗਏ ਜੇ ਬਾਬਾ ਸਾਹਿਬ। ਕਾਫਲੇ ਤੇ ਫੇਰ ਸ਼ੂਕਾਂ ਪਾਉਂਦੇ ਆਉਣ ਡਏ ਆ। ਵੱਡਾ ਕਾਫਲਾ ਇੱਕ ਲਾਗੋਂ ਦੀ ਫੇਰ ਮੇਰੇ ਲੰਘ ਗਿਆ। ਇਹ ਕਿਵੇਂ ਬਣੂ ਕਹਾਣੀ, ਕਿਵੇਂ ਚੱਲੂ? ਇੱਥੇ ਤੇ ਇਹੋ ਕੁਝ ਚੱਲਣ ਡਿਆ ਜੇ। ਆ ਵੇਖ ਲਓ, ਚੈੱਕ ਕਰ ਲਓ, ਜੇ ਤੁਹਾਨੂੰ ਮੈਂ ਕੋਈ ਝੂਠ ਮਾਰਿਆ ਜੇ ਹਾਂ ਦੱਸੋ। ਆਈ ਉਹਨੇ ਆ ਵਿੱਚੇ ਭਈਏ ਵੜ ਗਏ, ਵਿੱਚੇ ਐਂਬੂਲੈਂਸਾਂ ਵੀ ਆ ਗਈਆਂ ਜੇ। ਤੇ ਕੰਮ ਤੁਹਾਨੂੰ ਦੱਸਿਆ, ਕੰਮ ਜ਼ਿਆਦਾ ਜੇ, ਕੰਮ ਜ਼ਿਆਦਾ ਜੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਕੰਮ ਜ਼ਿਆਦਾ ਜੇ, ਕੰਮ ਭਾਰਾ ਜੇ। ਇੱਕ ਮੰਤਰੀ ਜਾਂਦਾ ਜੇ ਤੇ ਦਸ ਆਉਂਦੇ ਜੇ। ਇਹਨਾਂ ਸਾਡੇ ਬਾਬਿਆਂ ਨੂੰ ਨਹੀਂ ਸੌਣ ਦੇਣਾ ਜਾਂਦਾ ਜਿਹੜੇ ਹਿਸਾਬ ਨਾਲ ਇਹ ਇਹ ਜਿਹੜੇ ਹਿਸਾਬ ਨਾਲ ਮੱਥਾ ਟੇਕੀ ਜਾਂਦੇ ਲੀਡਰ ਆਣਾ ਨਾ, ਇਹਨਾਂ ਦੇ ਬਾਬਿਆਂ ਸਾਡਿਆਂ ਨੂੰ ਨਹੀਂ ਸੌਣ ਦੇਣਾ। ਕੰਮ ਬੜਾ ਮਰੀਆ ਪਿਆ ਯਾਰ।